ਠੀਕ ਹੈ ਜੀ ਜੇ ਬੰਦਾ ਗਲਤ ਕੰਮ ਕਰਦਾ ਤੇ ਉਹਦੇ ਚਲਾਉਣਾ ਚਾਹੀਦਾ ਜੀ ਅੱਗੇ ਨਾਲ ਕਿੰਨਾ ਕੁ ਫਰਕ ਆ ਇਸ ਏਰੀਏ ਤੇ ਜੀ ਪੁਲੀ ਫਰੀਦਕੋਟ ਪੁਲਿਸ ਨੂੰ ਰਿਕੁਐਸਟ ਆਈ ਸੀ ਕਿ ਪੁਲਿਸ ਇਮਦਾਦ ਪ੍ਰੋਵਾਈਡ ਕਰਾਣੀ ਹੈ ਇੱਥੇ ਇੱਕ ਲੀਗਲ ਸਟਰਕਚਰ ਹੈ ਉਹਦੀ ਡਿਮੋਲਿਸ਼ਨ ਵਾਸਤੇ ਤੋਂ ਰਿਗਾਰਡਿੰਗ ਹੀ ਅੱਜ ਸਾਰੇ ਅਸੀਂ ਇੱਥੇ ਆਏ ਆਂ ਔਰ ਇੱਕ ਪ੍ਰੋਪਰ ਕਾਨੂੰਨੀ ਕਾਰਵਾਈ ਨੂੰ ਫਾਲੋ ਕਰਦੇ ਹੋਏ ਗਾਈਡਲਾਈਨਸ ਨੂੰ ਫਾਲੋ ਕਰਦੇ ਹੋਏ ਅੱਜ ਇਹ ਡਿਮੋਲਿਸ਼ਨ ਐਕਟੀਵਿਟੀ ਸਿਵਲ ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਕਿੱਥੇ ਗਈ ਕਲੀਅਰ ਕਟ ਇੱਕ ਇੰਡੀਕੇਸ਼ਨ ਹੈ ਕਿ ਜਿਹੜੀ ਮੁਹਿੰਮ ਇੱਕ ਮਾਰਚ ਨੂੰ ਇਹ ਜੋਰ ਸ਼ੋਰ ਨਾਲ ਸਟਾਰਟ ਹੋਈ ਸੀ ਯੂਥ ਨਸ਼ਾ ਵਿਰੁੱਧ ਦਾ ਇੱਕ ਵਿਜੀਬਲ ਇੰਪੈਕਟ ਕੋਟਕਪੂਰਾ ਵਿਖੇ ਅਸੀਂ ਦੇਖ ਸਕਦੇ ਨੇ ਚਾਰ ਮਹੀਨੇ ਪਹਿਲੇ ਤੁਸੀਂ ਸਾਰੇ ਹੀ ਇੱਥੇ ਆਏ ਸੀ ਤਾਂ ਉਸ ਵੇਲੇ ਵੀ ਇੱਥੇ ਇੱਕ ਡਿਮੋਲਿਸ਼ਨ ਡਰਾਈਵ ਇਸੀ ਲੋਕੇਸ਼ਨ ਤੇ ਕੀਤੀ ਗਈ ਸੀ ਤਾਂ ਉਸ ਵੇਲੇ ਜਿਹੜਾ ਪਬਲਿਕ ਸੈਂਟੀਮੈਂਟ ਸੀ ਔਰ ਅੱਜ ਦਾ ਜਿਹੜਾ ਪਬਲਿਕ ਸੈਂਟੀਮੈਂਟ ਹੈ ਦੈਟ ਇਜ਼ ਅ ਕੰਪਲੀਟ ਕੰਟਰਾਸਟ ਤਾਂ ਉਸ ਵੇਲੇ ਪੁਲਿਸ ਨੂੰ ਔਰ ਸਾਰਿਆਂ ਨੂੰ ਇਹ ਕਿਹਾ ਗਿਆ ਕਿ ਇਹ ਇੱਕ ਬਹੁਤ ਚੰਗਾ ਉਪਰਾਲਾ ਸਟਾਰਟ ਕੀਤਾ ਗਿਆ ਹੈ ਔਰ ਉਸ ਉਪਰਾਲੇ ਦੀ ਜਿਹੜੀ ਸਸਟੇਨਡ ਲਹਿਰ ਸੀ ਉਹ ਅਸੀਂ ਔਰ ਸਸਟੇਨਡ ਮੋਮੈਂਟਮ ਅਸੀਂ ਮੇਨਟੇਨ ਕਰਨ ਚ ਕਾਮਯਾਬ ਹੋਏ ਨੇ ਔਰ ਇਹਦਾ ਜਿਹੜੇ ਆંકੜੇ ਹੈ ਉਹ ਮੈਂ ਤੁਹਾਨੂੰ ਦੱਸਣਾ ਚਾਹਣੀ ਵੀ ਫਰੀਦਕੋਟ ਪੁਲਿਸ ਦੀ ਪੂਰੀ ਟੀਮ ਵੱਲੋਂ 1 ਮਾਰਚ ਤੋਂ ਲੈ ਕੇ ਹੁਣ ਤੱਕ 624 ਪਰਚੇ ਰਜਿਸਟਰ ਕੀਤੇ ਗਏ ਨਸ਼ਾ ਤਸਕਰਾਂ ਦੇ ਖਿਲਾਫ ਤਾਂ 1054 ਨਸ਼ਾ ਤਸਕਰ ਜੇਲ੍ਹ ਜੋ ਭੇਜੇ ਗਏ ਨੇ ਜਿਹੜੀ ਫਿਗਰਸ ਆਪਣੇ ਆਪ ਚ ਇਹ ਦਰਸਾਉਂਦੀਆਂ ਹੈ ਕਿ ਡੇਲੀ ਸਾਡੇ ਜਿਹੜੇ ਪੁਲਿਸ ਤੇ ਸਾਡੇ ਐਸ ਐਚ ਓਜ਼ ਨੇ ਤੇ ਗਰਾਊਂਡ ਲੈਵਲ ਜਿਹੜੇ ਐਨ ਜੀ ਓਜ਼ ਨੇ ਉਹ ਕਿੰਨੀ ਮਿਹਨਤ ਕਰ ਦਿੱਤੀ ਏਸੀ ਲੜੀ ਦੇ ਚ 26 ਕਿਲੋ ਤੋਂ ਵੱਧ ਹੈਰੋਇਨ ਰਿਕਵਰ ਹੋਈ ਹੈ 2 ਕੁਇੰਟਲ ਤੋਂ ਵੱਧ ਪੋਸਟ ਰਿਕਵਰ ਹੋਇਆ ਹੈ 9 ਲੱਖ ਤੋਂ ਵੱਧ ਡਰਗ ਮਨੀ ਰਿਕਵਰ ਹੋਇਆ 21000 ਤੋਂ ਵੱਧ ਨਸ਼ੀਲੀ ਦਵਾਈਆਂ ਰਿਕਵਰ ਔਰ 9 ਕਰੋੜ ਤੋਂ ਵੱਧ ਜਿਹੜੀ ਜਾਇਦਾਦ ਹੈਗੀ ਨਸ਼ਾ ਤਸਕਰਾ ਦੀ ਉਹ ਫ੍ਰੀ ਕਰਾਈ ਜਾਉਗੀ ਕੌਂਸਟ੍ਰਕਟ ਜਿਹੜੇ ਡਿਮੋਲਿਸ਼ਨ ਡਰਾਈਵ ਜਦੋਂ ਵੀ ਸਾਡੇ ਕੋਲ ਸੀਗਲ ਐਡਮਿਨਿਸਟ੍ਰੇਸ਼ਨ ਕੋਲ ਰਿਕਵੈਸਟ ਆਂਦੀ ਹੈ ਫਿਊਸ਼ਨ ਦਾਦੇ ਆਸ ਤੇ ਅਸੀਂ ਸਾਰੇ ਕਦੇ ਪ੍ਰੋਪਰ ਪ੍ਰੋਸੀਜਰ ਨੂੰ ਫਾਲੋ ਕਰਦੇ ਹਾਂ ਉਹ ਐਕਟੀਵਿਟੀ ਜਿਸ ਤਰ੍ਹਾਂ ਹੈ। ਇਸਾ ਲਈ ਇਹਦੇ ਵੀ ਇਹਦਾ ਵੀ ਪੁਰਾਣਾ ਕ੍ਰਿਮੀਨਲ ਰਿਕਾਰਡ ਹੈ ਕਿ ਐਨਡੀਪੀਐਸ ਵੀ ਐਂਡ ਵੈਰੀ ਇੰਪੋਰਟੈਂਟਲੀ ਵੀ ਇਹਦੀ ਸ਼ਿਕਾਇਤ ਬਹੁਤ ਸੀਗੀ ਇਥੇ ਲੋਕਲੀ ਤਾਂ ਇਹ ਜਿਹੜਾ ਪੂਰਾ ਇਹ ਜਿਹੜੀ ਬਸਤੀ ਸੀ ਕਿਸੇ ਜ਼ਮਾਨੇ ਵਿੱਚ ਇਹ ਬਹੁਤ ਬਦਨਾਮ ਬਸਤੀ ਹੁੰਦੀ ਸੀ ਅੱਜ ਅਗਰ ਤੁਸੀਂ ਇਥੇ ਮੈਨੂੰ ਰਿਕੁਐਸਟ ਕਰਾਂਗੇ ਕਿ ਤੁਸੀਂ ਕੈਮਰਾ ਪੈਨ ਕਰਕੇ ਦਿਖਾਓ ਤਾਂ ਅੱਜ ਇਥੇ ਕਿੰਨੀ ਸ਼ਾਂਤੀ ਹੈ ਤੇ ਇਥੇ ਕਿੰਨਾ ਕਿੰਨੀ ਢਲ ਪਈ ਹੋਇਆ ਤੇ ਲੋਕਲ ਜਿਹੜੀ ਪਬਲਿਕ ਹੈ ਉਹਨਾਂ ਦਾ ਵੀ ਤੁਸੀਂ ਫੀਡਬੈਕ ਦਿਓ ਤਾਂ ਕਿ ਇੱਕ ਐਕਚੁਅਲ ਪਿਕਚਰ ਅਸੀਂ ਦਿਖਾ ਸਕੀਏ ਸਾਡੀ ਤਾਂ ਡੇਲੀ ਜਿਹੜੀ ਕਾਰਵਾਈ ਲਗਾਤਾਰ ਸਾਡੀ ਜਾਰੀ ਹੈ ਔਰ ਅਸੀਂ ਟਾਈਮ ਟੂ ਟਾਈਮ মিডিਆ ਨੂੰ ਅਸੀਂ ਇਨਫੋਰਮ ਕਰਦੇ ਰਹਿੰਦੇ ਹਾਂ ਡੇਲੀ ਦਾ ਸਾਡਾ ਵੀ ਜੰਮੋ ਕੱਲ ਵੀ ਅਸੀਂ ਕਿੰ ਮੁੱਜਮ ਫੜੇ ਸੀ ਤੇ ਡੀਐਸਪੀ ਕੋਟਕਪੁਰਾ ਦੇ ਸੁਪਰਵਾਈਜ਼ਨ ਹੇਠ ਹੀ ਇਥੇ ਇੱਕ ਫਰਚਾ ਰਜਿਸਟਰ ਹੋਇਆ ਸੀ ਜਿਹਦੇ 300 ਗ੍ਰਾਮ ਹੈਰੋਇਨ ਦੀ ਰਿਕਵਰੀ ਹੋਈ ਦੋਨੋਂ ਹੀ ਜਿਹੜੇ ਬੰਦੇ ਸੀ ਉਹ ਬਟਾਲਾ ਸ਼ਹਿਰ ਦੇ ਰਹਿਣ ਵਾਲੇ ਸੀ ਜਿਹੜੇ ਨਸ਼ਾ ਇਥੇ ਵੇਚਣ ਦੀ ਕੋਸ਼ਿਸ਼ ਕਰਦੇ ਸੀ ਐਂਡ THEN ਦੇ ਵਰ ਰਾਉਂਡਡ ਅ ਬਹੁ ਕਮਰਸ਼ੀਅਲ ਕੁਆਂਟੀਟੀ ਰਿਕਵਰੀ ਸੀ ਇਸ ਟਾਈਪ ਦੇ ਕੇਸਸ ਡੇਲੀ ਪਰ ਰਿਪੋਰਟ ਪੁਲਿਸ ਵੱਲੋਂ ਰਜਿਸਟਰ ਹੋ ਰਹੀ ਹੈ ਤੇ ਮੈਂ ਤੁਹਾਡੇ ਵੱਲੋਂ ਇਹੀ ਦਿਲਵਾਉਣਾ ਚਾਹਾਂਗੀ ਕਿ ਇੱਕ ਵਾਰ ਤੁਸੀਂ ਆਪਣਾ ਕੈਮਰਾ ਪੈਨ ਕਰਕੇ ਇੱਕ ਵਾਰ ਇਸ ਗਲੀ ਦਾ ਹਾਲ ਦਿਖਾਓ ਤਾਂ ਉਹੀ ਮੈਸੇਜ ਜੀ ਜੇਕਰ ਤੁਸੀਂ ਹੁਣ ਵੀ ਨਹੀਂ ਹਟੋਗੇ ਤਾਂ ਫਿਰ ਇਹੀ ਹੈ ਠੀਕ ਥੈਂਕ ਯੂ